40 ਦਿਨ, ਬਹੁਤ ਖੂਬਸੂਰਤ ਕਿਤਾਬ ਆ ਡਾਕਟਰ ਧੁੱਗਾ ਗੁਰਪ੍ਰੀਤ। ਤੇ ਇੱਕ ਲਾਈਨ ਲਿਖੀ ਆ 19 ਪੇਜ ਦੇ ਉੱਤੇ, ਲਿਖਿਆ ਕਿ ਯੂਨਾਨੀ ਲੋਕਾਂ ਅਨੁਸਾਰ ਰੱਬ ਨੇ ਦੁਨੀਆ 6 ਦਿਨਾਂ ਵਿੱਚ ਬਣਾਈ ਸੀ। ਤੇ ਪਹਿਲੇ ਦਿਨ ਰੋਸ਼ਨੀ ਬਣਾਈ, ਜਿਸ ਨਾਲ ਦਿਨ ਰਾਤ ਬਣੇ। ਦੂਜੇ ਦਿਨ ਆਕਾਸ਼, ਤੀਜੇ ਦਿਨ ਧਰਤੀ ਤੇ ਬਨਸਪਤੀ ਬਣਾਈ, ਚੌਥੇ ਦਿਨ ਸੂਰਜ ਤੇ ਪੰਜਵੇਂ ਦਿਨ ਪਾਣੀ ਤੇ ਜੀਵ ਜੰਤੂ ਬਣਾਏ, ਤੇ ਛੇਵੇਂ ਦਿਨ ਰੱਬ ਨੇ ਮਨੁੱਖ ਨੂੰ ਬਣਾਇਆ ਤੇ ਫਿਰ ਸੱਤਵੇਂ ਦਿਨ ਆਰਾਮ ਕੀਤਾ। ਤੇ ਕੇਸਰ ਬਹੁਤ ਧਿਆਨ ਨਾਲ ਸੁਣ ਰਿਹਾ ਸੀ, ਜੋ ਕਿ ਫਕੀਰ ਦਾ, ਕਹਿ ਸਕਦੇ ਸਾਥੀ ਹੁੰਦਾ ਹੈ। ਤੇ ਫਿਰ ਮੈਂ ਲਿਖੀ ਗੱਲ ਕਿ ਫਿਰ ਇਨਸਾਨ ਨੇ ਸਭ ਕੁਝ ਬਰਬਾਦ ਕਰਨ ਵੱਲ ਚਾਲੇ, ਤੇ ਫਿਰ ਇਨਸਾਨ ਨੇ ਬਰਬਾਦ ਕਰਨ ਵੱਲ ਚਾਲੇ ਪਾਏ ਆ ਦੋਸਤੋ, ਤੇ ਹੌਲੀ ਹੌਲੀ ਬਰਬਾਦ ਕਰਨ 'ਚ ਹਾਲੀ ਵੀ ਨਹੀਂ ਰੱਜਿਆ, ਹਾਲੀ ਵੀ ਬਰਬਾਦ ਕਰ ਰਿਹਾ। ਤੇ ਇਸ ਤਰ੍ਹਾਂ ਫਿਰ ਪਾਣੀ ਦੀ ਬਰਬਾਦੀ ਹੋਈ ਹੈ, ਇੱਕ ਭਰੋਸਾ ਮੁੱਕ ਚੁੱਕਿਆ ਪੰਜਾਬ ਦੇ ਵਿੱਚੋਂ, ਤੇ ਨਫ਼ਰਤ ਪੈਦਾ ਹੋ ਗਈ ਹੈ, ਇਹ ਚੀਜ਼ਾਂ ਪੈਦਾ ਹੋਣ ਡੀਆਂ ਵਾ। ਤੇ ਬਾਕੀ ਧਿਆਨ ਰੱਖੋ, ਇਹੋ ਜਿਹੀ ਕਿਤਾਬਾਂ ਪੜ੍ਹੋ ਤੇ ਦਿਮਾਗ ਆਪਣਾ ਸ਼ਾਂਤ ਕਰੋ ਤੇ ਚੀਜ਼ਾਂ ਧਿਆਨ ਨਾਲ ਵਰਤੋ, ਰਿਸ਼ਤੇ ਬਚਾਓ ਜੇ ਬਚਦੇ ਆ, ਤੇ ਹੰਕਾਰ ਨੂੰ ਦੂਰ ਸੁੱਟੋ, ਕਿਉਂਕਿ ਹਰ ਕੋਈ ਹੰਕਾਰ ਦਾ ਮਾਲਕ ਆ। ਹੰਕਾਰ ਦਾ ਮਾਲਕ ਹੋਣ ਲਈ ਕੋਈ ਪੈਸਾ ਨਹੀਂ ਲੱਗਦਾ, ਤੁਸੀਂ ਜਿੱਥੋਂ ਮਰਜ਼ੀ ਆਪਣਾ ਹੰਕਾਰ ਪੈਦਾ ਕਰ ਸਕਦੇ ਜੇ। ਹਾਂ, ਉਹਦਾ ਨੁਕਸਾਨ ਵੀ ਤੁਹਾਨੂੰ ਝੱਲਣਾ ਪੈਣਾ, ਤੇ ਇਸ ਚੀਜ਼ ਦਾ ਧਿਆਨ ਰੱਖੋ। ਚੰਗਾ ਦੋਸਤੋ, ਮਿਲਦੇ ਆ ਨਈ ਵੀਡੀਓ ਵਿੱਚ। ਇਹਦੀ ਮੈਂ ਫੁੱਲ ਵੀਡੀਓ ਕਰੂੰਗਾ YouTube channel ਦੇ ਉੱਤੇ ਆਪਣੇ, Chandbeer Singh Dhillon, ਸਬਸਕ੍ਰਾਈਬ ਕਰ ਲਓ ਚੈਨਲ, ਨਹੀਂ ਤੇ ਬਿੱਟੂ ਦੁਗਾਲ ਦੀ ਤੁਹਾਨੂੰ ਥੱਲੇ ਵੀਡੀਓ ਸ਼ੋ ਹੁੰਦੀ ਨਹੀਂ ਫੁੱਲ। ਉਹ ਕਬੱਡੀ ਪਲੇਅਰ ਦੀ ਇੱਕ ਵਾਰੀ ਕਹਾਣੀ ਜ਼ਰੂਰ ਸੁਣੋ। ਚੰਗਾ ਦੋਸਤੋ, ਸਤਿ ਸ਼੍ਰੀ ਅਕਾਲ ਜੀ।